ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕਸਟਮਜ਼ ਅਤੇ ਜਿਵੇਂ ਕਿ ਟੈਰਿਫ ਅੱਖਰ ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਸੁਣਦੇ ਆ ਰਹੇ ਹੋ, ਉਸ ਵਿਸ਼ੇ ਦੇ ਬਾਰੇ ਗੱਲਬਾਤ ਕਰਾਂਗੇ ਕਿ ਇਹ ਟੈਰਿਫਸ ਦਾ ਜਾਂ ਕਸਟਮਜ਼ ਦਾ ਅਸਲ ਮਤਲਬ ਕੀ ਹੁੰਦਾ ਹੈ ਤੇ ਇਹ ਸਾਡੀ ਜ਼ਿੰਦਗੀ ਦੇ ਉੱਤੇ ਕਿਵੇਂ ਪ੍ਰਭਾਵ ਪਾਉਂਦੇ ਨੇ। ਸੋ ਆਓ ਇਸ ਬਾਰੇ ਗੱਲ ਕਰਦੇ ਹਾਂ। ਕਸਟਮ ਉਹ ਟੈਕਸ ਹੁੰਦੇ ਹਨ ਜੋ ਸਰਕਾਰਾਂ ਦੁਆਰਾ ਆਯਾਤ ਕੀਤੀਆਂ ਚੀਜ਼ਾਂ 'ਤੇ ਲਾਏ ਜਾਂਦੇ ਹਨ। ਇਹ ਵਿਦੇਸ਼ੀ ਮੁਕਾਬਲੇ ਤੋਂ ਘਰੇਲੂ ਉਦਯੋਗਾਂ ਨੂੰ ਰੱਖਿਆ ਕਰਨ ਲਈ ਸਰਵ ਕਰਦੇ ਹਨ ਅਤੇ ਸਰਕਾਰ ਲਈ ਰੈਵਨਿਊ ਪੈਦਾ ਕਰਦੇ ਹਨ। ਕਸਟਮਜ਼ ਵਿਸ਼ੇਸ਼ ਪ੍ਰਤੀ ਇਕਾਈ ਦੀ ਇੱਕ ਨਿਸ਼ਚਿਤ ਫੀਸ ਜਾਂ ਐਡ ਵੈਲੋਰਮ ਆਈਟਮ ਦੀ ਕੀਮਤ ਦਾ 1% ਹੋ ਸਕਦੇ ਹਨ। ਇਸ ਆਰਥਿਕ ਸੰਦ ਦਾ ਅੰਤਰਰਾਸ਼ਟਰੀ ਵਪਾਰ ਅਤੇ ਘਰੇਲੂ ਆਰਥਿਕਤਾਵਾਂ 'ਤੇ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਕਸਟਮਜ਼ ਕਿਵੇਂ ਕੰਮ ਕਰਦੇ ਹਨ? ਜਦੋਂ ਕੋਈ ਸਰਕਾਰ ਆਯਾਤ ਕੀਤੀ ਚੀਜ਼ 'ਤੇ ਕਸਟਮ ਲਗਾਉਂਦੀ ਹੈ ਤਾਂ ਉਸ ਚੀਜ਼ ਦੀ ਕੀਮਤ ਵਿੱਚ ਵਾਧਾ ਹੋ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਜੇਕਰ US ਲੋਹੇ ਦੀਆਂ ਆਯਾਤ ਦੇ ਉੱਤੇ 25% ਕਸਟਮ ਲਗਾਉਂਦੀ ਹੈ ਤਾਂ ਲੋਹੇ ਦੀ ਕੀਮਤ ਦੇ ਵਿੱਚ 25% ਵਾਧਾ ਹੋ ਜਾਂਦਾ ਹੈ। ਉਦਾਹਰਨ ਜਿਵੇਂ ਕਿ ਪਹਿਲਾਂ ਲੋਹਾ ਉਹ 100 ਰੁਪਈਏ ਵਿੱਚ ਮੰਗਵਾਉਂਦੇ ਸੀ, ਪਰ 25% ਟੈਕਸ ਲੱਗਣ ਦੇ ਨਾਲ ਉਸ ਦੀ ਕੀਮਤ 125 ਰੁਪਈਏ ਹੋ ਜਾਵੇਗੀ। ਸੋ ਜੋ america ਦੀਆਂ ਕੰਪਨੀਆਂ ਬਾਹਰੋਂ ਕੋਈ ਸਟੀਲ, ਐਲੂਮੀਨੀਅਮ ਜਾਂ ਕੋਈ ਵੀ ਪਦਾਰਥ ਇਹੋ ਜਿਹਾ ਮੰਗਵਾਉਂਦੀਆਂ ਸਨ, ਤਾਂ ਜਿੱਥੇ ਉਹ ਪਹਿਲਾਂ 100 ਰੁਪਈਆ ਉਹਦੀ ਕੀਮਤ ਅਦਾ ਕਰਦੀਆਂ ਸੀ, ਉੱਥੇ ਉਹਨਾਂ ਨੂੰ 125 ਰੁਪਈਏ ਦੇਣੇ ਪੈਣਗੇ। ਅਤੇ ਇਹਦੇ ਨਾਲ ਜੋ ਚੀਜ਼ਾਂ ਉਹ america ਵਿੱਚ ਬਣਾ ਕੇ ਵੇਚਦੀਆਂ ਸੀ, ਉਹਨਾਂ ਦੀ ਕੀਮਤ ਵਿੱਚ ਵੀ ਵਾਧਾ ਹੋ ਜਾਂਦਾ ਹੈ। ਇਸ ਕੀਮਤ ਵਿੱਚ ਵਾਧਾ ਉਪਯੋਗਤਾਵਾਂ ਅਤੇ ਵਪਾਰੀ ਕੁਝ ਤੋਂ ਲੈਣ ਵਾਲੀਆਂ ਚੀਜ਼ਾਂ ਦੇ ਵਾਧੇ ਹੋਏ ਕੀਮਤਾਂ 'ਤੇ ਅਸਰ ਪੈ ਸਕਦਾ ਹੈ। ਉਦਾਹਰਨ ਲਈ ਅਮਰੀਕੀ ਆਟੋਮੋਟਿਵ ਅਤੇ ਹੋਰ ਉਦਯੋਗ ਵਧੇ ਹੋਏ ਲੋਹੇ ਦੀਆਂ ਕੀਮਤਾਂ ਕਾਰਨ ਵਾਧੇ ਹੋਏ ਖਰਚੇ ਨੂੰ ਭੁਗਤ ਰਹੇ ਹਨ, ਜਦ ਕਿ ਘਰੇਲੂ ਉਤਪਾਦਕ ਲੋਹੇ ਦੇ ਪ੍ਰਤੀਦਾਰ ਤੋਂ ਮੁਕਾਬਲੇ ਤੋਂ ਬਚਦੇ ਹਨ। ਹੋਰ ਖੇਤਰਾਂ ਨੂੰ ਵਧੇ ਹੋਏ ਇਨਪੁਟ ਖਰਚਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਮਹਿੰਗਾਈ ਜਿਹੜੀ america ਵਿੱਚ ਹੋਰ ਵੱਧ ਸਕਦੀ ਹੈ। trump ਦੇ ਕਸਟਮਜ਼ 'ਤੇ ਉਹਨਾਂ ਦਾ ਅਸਰ। ਉਹਨਾਂ ਨੇ ਆਪਣਾ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਾਲਡ trump ਨੇ ਵੱਖ-ਵੱਖ ਦੇਸ਼ਾਂ ਦੇ ਕਸਟਮ ਲਾਏ, ਜਿਸ ਵਿੱਚ ਚੀਨ, ਮੈਕਸੀਕੋ, canada ਅਤੇ ਯੂਰਪੀਅਨ ਯੂਨੀਅਨ ਸ਼ਾਮਲ ਹਨ। ਇਹ ਕਸਟਮ ਅਮਰੀਕੀ ਉਦਯੋਗਾਂ ਦੀ ਰੱਖਿਆ ਤੇ ਵਪਾਰ ਘਾਟੇ ਨੂੰ ਘਟਾਉਣ ਲਈ ਲਾਏ ਗਏ ਹਨ। ਵਪਾਰ ਘਾਟਾ ਕੀ ਹੁੰਦਾ ਹੈ? ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ america 50 ਬਿਲੀਅਨ ਡਾਲਰ ਦਾ ਸਮਾਨ ਕਿਸੇ ਦੇਸ਼ ਨੂੰ ਵੇਚਦਾ ਹੈ, ਪਰ ਉਸ ਦੇ ਬਦਲੇ ਜਿਹੜਾ ਦੂਸਰਾ ਦੇਸ਼ ਉਹ 100 ਬਿਲੀਅਨ ਡਾਲਰ ਦਾ ਸਮਾਨ america ਨੂੰ ਵੇਚ ਦਿੰਦਾ ਹੈ, ਤਾਂ ਇੱਥੇ america ਨੂੰ 50 ਬਿਲੀਅਨ ਡਾਲਰ ਦਾ ਘਾਟਾ ਪੈਂਦਾ ਹੈ। ਸੋ ਇਹ ਘਾਟੇ ਨੂੰ ਖਤਮ ਕਰਨ ਦੇ ਲਈ trump ਇਹੋ ਜਿਹੇ ਟੈਰਿਫ ਲਾ ਰਿਹਾ ਹੈ। ਹਾਲਾਂਕਿ ਇਹ ਵੀ ਪ੍ਰਭਾਵਿਤ ਦੇਸ਼ਾਂ ਵੱਲੋਂ ਪ੍ਰਤੀਕਰਮ ਕਸਟਮਜ਼ ਦੇ ਹਮਲੇ ਨਾਲ ਵਪਾਰ ਯੁੱਧ ਵਿੱਚ ਬਦਲ ਗਏ ਹਨ, ਕਿਉਂਕਿ america ਦੇ ਟੈਰਿਫ ਲਾਉਣ ਤੋਂ ਬਾਅਦ ਚੀਨ, ਮੈਕਸੀਕੋ ਅਤੇ canada ਨੇ ਵੀ america ਦੇ ਉੱਤੇ ਟੈਰਿਫ ਲਾ ਦਿੱਤੇ ਨੇ।
america ਚੀਨ ਯੁੱਧ ਵਪਾਰ ਇੱਕ ਪ੍ਰਮੁੱਖ ਉਦਾਹਰਨ ਹੈ। 2018 ਵਿੱਚ america ਨੇ 250 ਬਿਲੀਅਨ ਡਾਲਰ ਦੇ ਚੀਨੀ ਚੀਜ਼ਾਂ ਦੇ ਉੱਤੇ ਕਸਟਮਜ਼ ਲਗਾਏ, ਜਿਸ ਤੇ ਚੀਨ ਨੇ 110 ਬਿਲੀਅਨ ਡਾਲਰ ਦੇ ਅਮਰੀਕੀ ਚੀਜ਼ਾਂ ਦੇ ਉੱਤੇ ਕਸਟਮ ਨਾਲ ਜਵਾਬ ਦਿੱਤਾ। ਇਸ ਮੁੜ-ਮੁੜ ਨੇ ਜਿਹੜੇ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਤੇ ਕਸਟਮ ਲਾਏ, ਤਾਂ ਜਿਹੜੀਆਂ ਲੋਕਾਂ ਨੂੰ ਮਹਿੰਗੀਆਂ ਚੀਜ਼ਾਂ ਖਰੀਦਣੀਆਂ ਪਈਆਂ ਤੇ ਜਿਹੜੇ ਅਮਰੀਕੀ ਕਿਸਾਨ ਜੋ ਆਪਣਾ ਸਮਾਨ ਚਾਈਨਾ ਦੀ ਮਾਰਕੀਟ ਵਿੱਚ ਵੇਚਦੇ ਸੀ, ਉਹਨਾਂ ਨੂੰ ਵੀ ਜਿਹੜਾ ਵਾ ਉਹ ਘੱਟ ਨਿਰਯਾਤ ਦਾ ਸਾਹਮਣਾ ਕਰਨਾ ਪਿਆ। ਜਦ ਕਿ ਜਿਹੜੇ ਚੀਨੀ ਉਪਭੋਗਤਾ ਸੀ, ਉਹਨਾਂ ਨੂੰ ਸੋਇਆਬੀਨ ਅਤੇ ਆਟੋਮੋਬਾਈਲ ਜਿਹੀਆਂ ਜੋ america ਦੀਆਂ ਗੱਡੀਆਂ ਜਾਂ ਹੋਰ ਸਮਾਨ ਚੀਨ ਦੇ ਵਿੱਚ ਵਿਕਦਾ ਸੀ, ਉਹਦੇ ਵਾਸਤੇ ਜ਼ਿਆਦਾ ਰੇਟ ਜਾਂ ਜ਼ਿਆਦਾ ਕੀਮਤ ਦੇਣੀ ਪਈ, ਜੋ ਕਿ ਪਹਿਲਾਂ ਘੱਟ ਸੀ ਟੈਰਿਫ ਲੱਗਣ ਤੋਂ। ਭਾਰਤ ਦੇ ਕਸਟਮ ਤੇ trump ਦੇ ਦਾਅਵੇ। ਭਾਰਤ ਦਾ ਔਸਤ ਕਸਟਮ ਦਰ ਲਗਭਗ 8.5% ਹੈ, ਜੋ ਕਿ ਅਮਰੀਕੀ ਔਸਤ 3% ਨਾਲੋਂ ਜ਼ਿਆਦਾ ਹੈ। trump ਨੇ ਭਾਰਤ ਨੂੰ ਸਭ ਤੋਂ ਵੱਡਾ ਕਸਟਮ ਬਾਦਸ਼ਾਹ ਕਹਿ ਦਿੱਤਾ। ਜਿਵੇਂ ਕਿ ਤੁਸੀਂ ਵੇਖਿਆ ਹੋਵੇਗਾ ਕਿ ਅੱਜ america ਦੇ ਵਿੱਚ ਮੋਦੀ ਨਾਲ ਹੀ ਬੈਠਾ ਹੋਇਆ ਸੀ ਤੇ ਜਿਸ ਵਿੱਚ trump ਨੇ ਉੱਥੇ ਬਾਰ-ਬਾਰ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਦੁਨੀਆ ਵਿੱਚ ਸਭ ਤੋਂ ਟੈਰਿਫ ਜੇ ਕੋਈ ਲਾਉਂਦਾ ਹੈ ਤਾਂ ਉਹ ਭਾਰਤ ਹੈ। ਆਪ ਤਾਂ ਇਹ ਘੱਟ ਕੀਮਤ ਦੇ ਦੂਜਿਆਂ ਦੇਸ਼ਾਂ ਵਿੱਚ ਸਮਾਨ ਵੇਚਦਾ ਹੈ, ਪਰ ਜਿਹੜੀ ਚੀਜ਼ ਭਾਰਤ ਵਿੱਚ ਵਿਕਣ ਆਉਂਦੀ ਆ, ਉਹਦੇ ਉੱਤੇ ਜਿਵੇਂ ਉਹ ਜ਼ਿਆਦਾ ਟੈਕਸ ਲਾਉਂਦਾ ਹੈ। ਜਿਵੇਂ ਉਦਾਹਰਨ ਦੇ ਤੌਰ 'ਤੇ ਤੁਸੀਂ ਪਹਿਲਾਂ ਜਿਹੜੀ ਗੱਡੀ ਖਰੀਦਦੇ ਸੀਗੀ ਫੋਰਚੂਨਰ, ਸੋ ਫੋਰਚੂਨਰ ਦੀ ਕੀਮਤ ਜੋ 20 ਤੋਂ 30 ਲੱਖ ਦੇ ਵਿੱਚ ਵਿੱਚ ਹੁੰਦੀ ਸੀ, ਪਰ ਟੈਕਸ ਲੱਗਣ ਤੋਂ ਬਾਅਦ ਉਹ ਗੱਡੀ ਅੱਜ 50 ਲੱਖ ਤੋਂ ਵੀ ਜ਼ਿਆਦਾ ਕੀਮਤ ਦੀ ਵਿਕ ਰਹੀ ਆ। ਜਾਂ ਹੋਰ ਵੀ ਕਈ ਗੱਡੀਆਂ ਜੋ ਦੂਜੀਆਂ ਮਾਰਕੀਟਾਂ ਵਿੱਚ ਸਸਤੀਆਂ ਨੇ, ਪਰ ਭਾਰਤ ਵਿੱਚ ਟੈਕਸ ਲੱਗਣ ਤੋਂ ਬਾਅਦ ਉਹਨਾਂ ਦੀ ਕੀਮਤ ਜਿਹੜੀ ਆ ਉਹ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ। ਉਸਨੇ ਅਮਰੀਕੀ ਉਤਪਾਦਾਂ ਜਿਵੇਂ ਕਿ ਮੋਟਰਸਾਈਕਲਾਂ ਅਤੇ ਖੇਤੀਬਾੜੀ ਚੀਜ਼ਾਂ ਦੇ ਭਾਰਤੀ ਕਸਟਮ ਨੂੰ ਅਨਿਆਈ ਕਿਹਾ। trump ਨੇ ਆਖਿਆ ਕਿ ਇਹ ਚੀਜ਼ਾਂ ਸਹੀ ਨਹੀਂ ਹਨ ਤੇ ਭਾਰਤ ਆਪ ਤਾਂ ਸਸਤਾ ਸਮਾਨ ਵੇਚਦਾ, ਪਰ ਸਾਡੇ ਹਾਰਲੀ ਡੇਵਿਡਸਨ ਮੋਟਰਸਾਈਕਲ ਜਾਂ ਹੋਰ ਖੇਤੀ ਦਾ ਸਮਾਨ ਜੋ ਅਸੀਂ ਭਾਰਤ ਵਿੱਚ ਭੇਜਦੇ ਹਾਂ, ਉਹਨਾਂ ਦੇ ਉੱਤੇ ਭਾਰਤ ਜ਼ਿਆਦਾ ਟੈਕਸ ਲਾਉਂਦਾ, ਜਿਸ ਕਰਕੇ ਉਹਨਾਂ ਨੂੰ ਭਾਰਤੀ ਮਾਰਕੀਟ ਦੇ ਵਿੱਚ ਵੇਚਣਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਭਾਰਤ 'ਤੇ ਅਸਰ ਅਤੇ ਇਸ ਦੀ ਪ੍ਰਤੀਕਰਮ। ਭਾਰਤ ਦੇ ਉੱਚੇ ਕਸਟਮ ਦਰਾਂ ਨੇ ਉਸ ਨੂੰ trump ਦੇ ਨੀਤੀਆਂ ਅਨੁਸਾਰ ਪ੍ਰਤੀਕਰਮ ਕਸਟਮਜ਼ ਲਈ ਨਿਸ਼ਾਨਾ ਬਣਾਇਆ ਹੈ। ਇਹ ਸਥਿਤੀ ਭਾਰਤ ਲਈ ਚੁਣੌਤੀਆਂ ਪੈਦਾ ਕਰਦੀ ਹੈ, ਜਿਸ ਦਾ america ਨਾਲ ਵਪਾਰ ਸਰਪਲੱਸ ਹੈ ਅਤੇ ਇਸ ਦੇ ਮੁੱਖ ਖੇਤਰ ਜਿਵੇਂ ਦਵਾਈਆਂ, ਟੈਕਸਟਾਈਲ ਅਤੇ ਟੈਕਨੋਲੋਜੀ 'ਤੇ ਵਧੇਰੇ ਅਸਰ ਹੈ। ਕਸਟਮ ਦੇ ਲੱਗਣ ਨਾਲ ਇਹ ਖੇਤਰ ਵਿਗੜ ਸਕਦੇ ਹਨ, ਜਿਸ ਨਾਲ ਆਰਥਿਕ ਅਸਥਿਰਤਾ ਹੋ ਸਕਦੀ ਹੈ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ, ਪਿਛਲੇ ਕੁਝ ਮਹੀਨਿਆਂ ਤੋਂ ਭਾਰਤੀ ਸ਼ੇਅਰ ਬਾਜ਼ਾਰ ਜਿਹੜਾ ਲਗਾਤਾਰ ਡਿੱਗਦਾ ਜਾ ਰਿਹਾ ਹੈ। ਸੋ ਰੈਸੀਪ੍ਰੋਕਲ Tariffs ਜੋ trump ਨੇ ਅੱਜ ਐਲਾਨ ਕੀਤਾ ਕਿ ਰੈਸੀਪ੍ਰੋਕਲ ਟੈਰਿਫ, ਇਸ ਰੈਸੀਪ੍ਰੋਕਲ ਟੈਰਿਫ ਦਾ ਮਤਲਬ ਹੁੰਦਾ ਹੈ ਕਿ ਜਿੰਨਾ ਕੋਈ ਸਾਡੇ ਸਮਾਨ ਦੇ ਉੱਤੇ ਟੈਕਸ ਲਾਵੇਗਾ, ਜਿੰਨਾ ਆਪਾਂ ਸਮਾਨ ਕੋਈ ਦੂਜੇ ਦੇਸ਼ ਨੂੰ ਭੇਜਦੇ ਹਾਂ, ਜੇ ਉਹ ਸਾਡੇ ਸਮਾਨ 'ਤੇ 20% ਟੈਕਸ ਲਾਉਂਦਾ ਹੈ ਅਤੇ ਆਪਾਂ ਉਸ ਦਾ ਸਮਾਨ ਹੁਣ ਖਰੀਦ ਰਹੇ ਸੀ, ਜੇ america ਖਰੀਦ ਰਿਹਾ ਸੀ ਘੱਟ ਜਾਂ ਕੋਈ ਵੀ ਟੈਕਸ ਨਹੀਂ ਸੀ ਲਾ ਰਿਹਾ, ਉਹਦੇ ਉੱਤੇ ਉਹ 20% ਹੀ ਟੈਕਸ ਲਾਵੇਗਾ। ਜਿੰਨਾ ਦੂਜਾ ਦੇਸ਼ ਟੈਕਸ ਲਾਵੇਗਾ, ਓਨਾ ਹੀ ਟੈਕਸ america ਲਾਵੇਗਾ। ਇਸ ਨੂੰ ਰੈਸੀਪ੍ਰੋਕਲ ਟੈਰਿਫ ਕਿਹਾ ਜਾਂਦਾ ਹੈ।
ਜਵਾਬ ਵਿੱਚ ਭਾਰਤ ਨੇ ਵਪਾਰ ਘਟਾਏ ਲਈ ਕਦਮ ਚੁੱਕੇ ਹਨ। ਇਸ ਵਿੱਚ ਕੁਝ ਚੀਜ਼ਾਂ ਦੇ ਆਯਾਤ ਸ਼ੁਲਕ ਘਟਾਉਣ ਅਤੇ ਦੂਤਾਵਾਸੀ ਗੱਲਬਾਤ ਸ਼ਾਮਲ ਹੈ। ਇਹਨਾਂ ਯਤਨਾਂ ਦੇ ਬਾਵਜੂਦ ਵਪਾਰ ਨੀਤੀਆਂ ਦੇ ਅਨਿਸ਼ਚਿਤਤਾ ਅਤੇ ਵਪਾਰ ਸੰਵੇਦਨਸ਼ੀਲਤਾ ਅਤੇ ਨਿਵੇਸ਼ ਵਿੱਚ ਪ੍ਰਭਾਵ ਪਾਇਆ ਹੈ। ਉਦਾਹਰਨ ਲਈ, ਨਿਵੇਸ਼ਕ ਲੰਬੇ ਸਮੇਂ ਦੇ ਪ੍ਰੋਜੈਕਟਾਂ 'ਤੇ ਕੰਮ ਕਰਨ ਤੋਂ ਹਿਚਕਣਾ ਕਰ ਸਕਦੇ ਨੇ ਕਿਉਂਕਿ ਸੰਭਵ ਕਸਟਮ ਵਾਧੇ ਦੀ ਅਨਿਸ਼ਚਿਤਤਾ ਹੈ, ਕਿਉਂਕਿ ਅਜੇ ਪਤਾ ਨਹੀਂ ਹੈ ਕਿ ਕਿੰਨੇ ਟੈਰਿਫ ਵੱਧ ਸਕਦੇ ਨੇ ਜਾਂ ਇਸ ਦਾ ਕੀ ਨਤੀਜਾ ਨਿਕਲੂਗਾ। ਸੋ ਭਾਰਤ ਦੀ ਮਾਰਕੀਟ ਵਿੱਚੋਂ ਵਿਦੇਸ਼ੀ ਲੋਕ ਆਪਣੇ ਸ਼ੇਅਰ ਵੇਚ-ਵੇਚ ਕੇ ਆਪਣਾ ਸਾਰਾ ਹੀ ਪੈਸਾ ਕੱਢ ਕੇ ਲੈ ਜਾ ਰਹੇ ਨੇ, ਜਿਸ ਕਰਕੇ ਭਾਰਤ ਦਾ ਰੁਪਈਆ ਹੀ ਲਗਾਤਾਰ ਹੀ ਡਿੱਗਦਾ ਜਾ ਰਿਹਾ ਹੈ। ਸੋ ਤੁਸੀਂ ਵੇਖਿਆ ਹੋਵੇਗਾ ਕਿ ਰੁਪਈਏ ਦੀ ਕੀਮਤ ਦੇ ਵਿੱਚ 70 ਪੈਸੇ ਦਾ ਵਾਧਾ ਇੱਕ ਦੋ ਦਿਨਾਂ ਦੇ ਵਿੱਚ ਦਰਜ ਕੀਤਾ ਗਿਆ। ਸੋ ਉਹ ਇਸ ਕਰਕੇ ਹੋਇਆ ਕਿਉਂਕਿ ਭਾਰਤ ਦੀ ਸਰਕਾਰ ਨੇ, ਭਾਰਤ ਦੀ RBI ਨੇ $13 ਬਿਲੀਅਨ ਦੇ ਕੇ ਆਪਣੇ ਹੀ ਛਾਪੇ ਹੋਏ ਰੁਪਈਆਂ ਨੂੰ ਖਰੀਦਿਆ ਮਾਰਕੀਟ ਦੇ ਵਿੱਚੋਂ, ਤਾਂ ਜੋ ਰੁਪਈਏ ਦੀ ਡਿੱਗਦੀ ਹੋਈ ਕੀਮਤ ਨੂੰ ਬਚਾਇਆ ਜਾ ਸਕੇ। ਜੇਕਰ ਭਾਰਤ ਦੀ ਸਰਕਾਰ ਇੰਨੇ ਪਿਛਲੇ ਲੰਮੇ ਸਮੇਂ ਤੋਂ ਬਿਲੀਅਨਸ ਆਫ ਡਾਲਰ ਸਪੈਂਡ ਕਰਕੇ ਜੇਕਰ ਰੁਪਈਏ ਨੂੰ ਡਿੱਗਣ ਤੋਂ ਨਾ ਰੋਕਦੀ, ਤਾਂ ਤਕਰੀਬਨ ਅੱਜ ਅੰਦਾਜ਼ਨ ਰੁਪਈਆ 95 ਰੁਪਈਆਂ ਦੇ ਲਾਗੇ ਲਾਗੇ ਪਹੁੰਚ ਸਕਦਾ ਸੀ $1 ਦੇ ਮੁਕਾਬਲੇ। ਸੋ ਇਹਦੇ ਵਿਆਪਕ ਪ੍ਰਭਾਵ ਅਤੇ ਇਹਦੇ ਨਤੀਜੇ। ਕਸਟਮ ਇੱਕ ਦੋ ਧਾਰ ਤਲਵਾਰ ਹਨ। ਜਦ ਕਿ ਇਹ ਘਰੇਲੂ ਉਦਯੋਗਾਂ ਦੀ ਰੱਖਿਆ ਅਤੇ ਸਰਕਾਰ ਲਈ ਰੈਵਨਿਊ ਪੈਦਾ ਕਰ ਸਕਦੇ ਨੇ, ਇਹ ਅਕਸਰ ਜੋ ਗਾਹਕ ਹੁੰਦੇ ਨੇ ਉਹਨਾਂ ਦੇ ਉੱਤੇ ਵਪਾਰੀ ਕੁਝ ਤੋਂ ਵੱਧ ਲਈ ਕੀਮਤਾਂ ਅਤੇ ਆਰਥਿਕ ਅਸਥਿਰਤਾ ਨੂੰ ਲਿਆਉਂਦੇ ਨੇ। US ਚੀਨ ਵਪਾਰ ਯੁੱਧ ਅਤੇ US ਦੇ ਖਿਲਾਫ US ਚੀਜ਼ਾਂ ਤੇ ਯੂਰਪੀਅਨ ਯੂਨੀਅਨ ਦੇ ਪ੍ਰਤੀਕਰਮ ਕਸਟਮ ਪਾਲਿਸੀ ਦੇ ਜਟਿਲ ਅਤੇ ਅਕਸਰ ਹਾਨੀਕਾਰਕ ਪ੍ਰਭਾਵਾਂ ਨੂੰ ਦਰਸਾਉਂਦਾ ਹੈ। ਭਾਰਤ ਲਈ ਸਭ ਤੋਂ ਵੱਡਾ ਕਸਟਮ ਬਾਦਸ਼ਾਹ ਦੇ ਸਟੇਟਸ ਨੇ ਚੁਣੌਤੀਆਂ ਪੈਦਾ ਕੀਤੀਆਂ ਹਨ ਤੇ ਦੇਸ਼ ਨੂੰ ਆਪਣੇ ਉਦਯੋਗਾਂ ਦੀ ਰੱਖਿਆ ਕਰਨ ਦੇ ਵਾਸਤੇ ਤੇ ਵਪਾਰ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਲਈ ਕਈ ਨਵੇਂ ਹੱਲ ਲੱਭਣੇ ਪੈਣਗੇ। ਸੋ ਚੱਲਦੇ ਵਪਾਰ ਟੈਨਸ਼ਨਾਂ ਦੇ ਗਲੋਬਲ ਸਹਿਯੋਗ ਅਤੇ ਸੋਚਵੰਦ ਨੀਤੀਆਂ ਦੀ ਲੋੜ ਤੇ ਜ਼ੋਰ ਦਿੱਤਾ ਜਾਣਾ ਚਾਹੀਦਾ ਹੈ, ਜਿਸ ਨਾਲ ਕਸਟਮ ਦੇ ਹਾਨੀਕਾਰਕ ਪ੍ਰਭਾਵਾਂ ਨੂੰ ਘਟਾਇਆ ਜਾ ਸਕੇ ਤੇ ਜੋ ਭਾਰਤੀ ਮਾਰਕੀਟ ਵਿੱਚ ਚੀਜ਼ਾਂ ਜੋ ਵਿਕ ਰਹੀਆਂ ਨੇ ਉਹਨਾਂ ਦੇ ਉੱਤੇ ਜ਼ਿਆਦਾ ਟੈਕਸ ਨਾ ਲੱਗੇ ਜਾਂ ਭਾਰਤ ਜਿਹੜਾ ਵਾ ਉਹ ਕੋਈ ਪੈਸਾ ਬਣਾ ਸਕੇ, ਜਾਂ ਇਹਦੇ ਨਾਲ ਭਾਰਤ ਜਾਂ ਕਿਸੇ ਦੂਜੇ ਦੇਸ਼ ਦਾ ਨੁਕਸਾਨ ਨਹੀਂ ਆ, ਨੁਕਸਾਨ ਸਿੱਧੇ ਤੌਰ ਦੇ ਉੱਤੇ ਆਮ ਲੋਕਾਂ ਦਾ। ਜਿਵੇਂ trump ਨੇ ਆਖਿਆ ਕਿ ਪਿੱਛੇ ਕੁਝ ਸਮੇਂ ਤੋਂ ਭਾਰਤ ਰਸ਼ੀਆ ਕੋਲੋਂ ਤੇਲ, ਗੈਸ ਇਹੋ ਜਿਹੀਆਂ ਚੀਜ਼ਾਂ ਲੈ ਕੇ ਰਿਫਾਈਨ ਕਰਕੇ ਉਹਨਾਂ ਨੂੰ ਯੂਰਪ ਦੇ ਵਿੱਚ ਵੇਚ ਰਿਹਾ ਸੀ। ਸੋ ਯੂਰਪ ਦਾ ਸਭ ਤੋਂ ਵੱਡਾ ਐਕਸਪੋਰਟਰ ਭਾਰਤ ਬਣ ਗਿਆ ਸੀਗਾ, ਉੱਥੇ ਸਭ ਤੋਂ ਵੱਧ ਤੇਲ, ਗੈਸ, ਜੋ ਵੀ ਇਹੋ ਜਿਹੇ ਪਦਾਰਥ ਐਨਰਜੀ ਨਾਲ ਲੋੜੀਂਦੇ ਵੇਚ ਰਿਹਾ ਸੀ। ਪਰ trump ਨੇ ਭਾਰਤ ਨੂੰ ਆਖ ਦਿੱਤਾ ਕਿ ਸਾਡੇ ਕੋਲੋਂ ਗੈਸ ਤੇ ਤੇਲ ਤੁਹਾਨੂੰ ਖਰੀਦਣਾ ਪਊਗਾ, ਤੇ ਹੁਣ ਭਾਰਤ ਨੂੰ ਖਰੀਦਣਾ ਵੀ ਪੈਣਾ, ਜਿਵੇਂ ਕਿ ਤੁਹਾਨੂੰ ਪਤਾ trump ਸਰਪੰਚ ਵਾ ਦੁਨੀਆ ਦਾ। ਸੋ ਇਸ ਦੇ ਨਾਲ ਕੀ ਹੋਊਗਾ ਕਿ ਜੋ ਪਹਿਲਾਂ ਤਾਂ ਸਸਤਾ ਤੇਲ ਖਰੀਦ ਕੇ ਰੂਸ ਤੋਂ ਤੇ ਉਹਨੂੰ ਮਹਿੰਗੇ ਭਾਅ ਦੇ ਉੱਤੇ ਯੂਰਪ ਵਿੱਚ ਵੇਚਿਆ ਜਾ ਰਿਹਾ ਸੀ, ਪਰ ਭਾਰਤ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਛੂਟ ਆ ਰੇਟ ਦੇ ਵਿੱਚ ਨਹੀਂ ਦਿੱਤੀ ਗਈ। ਪਰ ਜਦੋਂ ਹੁਣ ਇਹ ਮਹਿੰਗਾ ਤੇਲ america ਤੋਂ ਖਰੀਦਿਆ ਜਾਊਗਾ, ਗੈਸ ਖਰੀਦੀ ਜਾਊਗੀ, ਤਾਂ ਉਹਦੇ ਨਾਲ ਸਾਰੀਆਂ ਹੀ ਚੀਜ਼ਾਂ ਦਾ ਕਿਰਾਇਆ ਵਧੂਗਾ, ਕਿਉਂਕਿ ਤੇਲ ਗੱਡੀਆਂ, ਬੱਸਾਂ ਅਤੇ ਆਪਣੇ ਜੋ ਵੀ ਟੈਂਪੂ, ਟਰੱਕ ਜਿੱਥੇ ਵੀ ਜਾਂਦਾ, ਉਹ ਸਾਰੀਆਂ ਜਗ੍ਹਾ ਵਿੱਚ ਵਰਤਿਆ ਜਾਂਦਾ। ਸੋ ਉਹ ਵੀ ਰੇਟ ਵਧਾਉਣਗੇ, ਬੱਸਾਂ ਦੇ ਕਿਰਾਏ ਵਧਣਗੇ, ਰੇਲ ਗੱਡੀਆਂ ਦੇ ਕਿਰਾਏ ਵਧਣਗੇ ਅਤੇ ਜਹਾਜ਼ਾਂ ਦੇ ਕਿਰਾਏ ਜਿਹੜੇ ਆ ਉਹ ਵੀ ਵਧਣਗੇ। ਸੋ ਇਹਦਾ ਜਿਹੜਾ ਪ੍ਰਭਾਵ ਵਾ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਪਿਆ ਅਤੇ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਆਪਾਂ ਵੇਖਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇਹਦੇ ਕੀ ਨਤੀਜੇ ਨਿਕਲਦੇ ਆ। ਅਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਕਿਰਪਾ ਕਰਕੇ ਹੋਰ ਵੀ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।